मानियोग पुलिस कमिश्नर अमृतसर सदा गुरप्रीत सिंह भुलर साहब उन्हों की हिदायत तहत सिविल लाइन थाने ने एक पर्चा रजिस्टर किया एफ आई नंबर फोर्टी तीन चार अंडर सेक्शन तीन सौ उन्नी पीएस दो सौ चार सिविल लाइन एना ने एक रणजीत कौर लेडी अरेस्ट की है वाइफ ऑफ हरपाल सिंह जी कि प्रताप नगर अमृतसर रहने वाली हैगी है, है। तो अपना फेक लेडी इंस्पैक्टर बन ਏਡੀਸੀ ਅਰਬਨ ਡਿਵੈਲਪਮੈਂਟ ਅੰਮ੍ਰਿਤਸਰ ਉਹਨਾਂ ਦੇ ਆਫਿਸ ਗਈ ਸੀ ਉਹਨੇ ਆਪਣਾ ਆਰਡਰਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇਨਸਪੈਕਟਰ ਹੈਗੀ ਆ ਤੇ ਮੈਂ ਏਡੀਸੀ ਸਾਹਿਬ ਨੂੰ ਮਿਲਣਾ ਹੈ ਤੇ ਜਦੋਂ ਆਰਡਰਲੀ ਨੇ ਅੰਦਰ ਦੱਸਿਆ ਤੇ ਏਡੀਸੀ ਸਾਹਿਬ ਨੇ ਬੁਲਾ ਲਿਆ ਤੇ ਏਡੀਸੀ ਸਾਹਿਬ ਨੂੰ ਥੋੜਾ ਜਿਹਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬਿਲਟ ਨੰਬਰ ਪੁੱਛਿਆ ਜਿਹੜਾ ਕਿ ਉਹਨੇ 1288 ਆਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ ਜਿਹੜਾ ਕਿ ਏਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡੇ ਕਮਿਸ਼ਨਰੇਟ ਪੁਲਿਸ ਆਫਿਸ ਵਿੱਚ ਨੋਟ ਕਰਾਇਆ ਜਿਹੜਾ ਕਿ ਫੇਕ ਨਿਕਲਿਆ ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਸ ਹੈਗੇ ਇੱਕ ਤਾਂ ਪਹਿਲਾਂ ਇਹਦੇ ਤੇ 57 ਹੋਈ ਹੋਈ ਹੈ ਅ ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਾਹਿਬ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹਦਾਇਤ ਤਹਿਤ ਸਿਵਲਾਈਨ ਥਾਣੇ ਨੇ ਇੱਕ ਪਰਚਾ ਰਿਸਟਰ ਕੀਤਾ ਐਫ ਆਈ ਆਰ ਨੰਬਰ 40342025 ਅੰਡਰ ਸੈਕਸ਼ਨ 319 2204 ਬਿਜ਼ਨਸ ਪੀਐਸ ਸਿਵਲਾਈਨ ਇਹਦੇ ਚ ਇਹਨਾਂ ਨੇ ਰਣਜੀਤ ਕੌਰ ਲੇਡੀ ਅਰੈਸਟ ਕੀਤੀ ਹੈ ਵਾਈਫ ਆਫ ਹਰਪਾਲ ਸਿੰਘ ਜਿਹੜੀ ਕਿ ਪ੍ਰਤਾਪਨਗਰ ਅਮਰਸਰ ਦੀ ਰਹਿਣ ਵਾਲੀ ਹੈਗੀ ਹੈ ਤੇ ਐ ਆਪਣਾ ਫੇਕ ਲੇਡੀ ਇਨਸਪੈਕਟਰ ਬਣ ਕੇ ਏਡੀਸੀ ਅਰਬਨ ਡਵੈਲਪਮੈਂਟ ਅ ਅੰਮ੍ਰਿਤਸਰ ਉਹਨਾਂ ਦੇ ਆਫਿਸ ਗਈ ਸੀ ਉਹਨੇ ਆਪਣਾ ਆਡਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇਨਸਪੈਕਟਰ ਹੈ ਗਈਆਂ ਤੇ ਮੈਂ ਏਡੀਸੀ ਸਾਹਿਬ ਨੂੰ ਮਿਲਣਾ ਹੈ ਤੇ ਜਦੋਂ ਆਡਲੀ ਨੇ ਅੰਦਰ ਦੱਸਿਆ ਤੇ ਏਡੀਸੀ ਸਾਹਿਬ ਨੇ ਬੁਲਾ ਲਿਆ ਤੇ ਏਡੀਸੀ ਸਾਹਿਬ ਨੂੰ ਥੋੜਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬਿਲਟ ਨੰਬਰ ਪੁੱਛਿਆ ਜਿਹੜਾ ਕਿ ਉਹਨੇ 1288 ਆਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ ਜਿਹੜਾ ਕਿ ਏਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡੇ ਕਮਿਸ਼ਨਰੇਟ ਪੁਲਿਸ ਆਫਿਸ ਵਿੱਚ ਨੋਟ ਕਰਾਇਆ ਜਿਹੜਾ ਕਿ ਫੇਕ ਨਿਕਲਿਆ ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ ਇੱਕ ਤਾਂ ਪਹਿਲਾਂ ਇਹਦੇ ਤੇ 57 ਹੋਈ ਹੋਈ ਹੈ ਆ